ਮੈਂ ਮਨਜੀਤ ਸਿੰਘ ਕੁਮਾਣਾ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਅੱਜ ਅਸੀਂ ਕਾਲ ਦੇਈ ਸੀਗੀ ਇੱਥੇ ਗਗਨ ਚੌਂਕ ਦੇ ਉੱਤੇ ਮੋਰਚਾ ਲਾਉਣ ਦੀ, ਕਿਉਂਕਿ 4 ਘੰਟੇ ਲਈ ਸੀਗੇ 12 ਤੋਂ 4 ਵਜੇ ਤੱਕ, ਜਿਹਦੇ 'ਚ ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਕਾਲ ਸੀਗੀ। ਜਿਹੜੇ ਸਾਡੇ ਆਗੂ ਵੀ ਬੈਠੇ ਨੇ, ਸਰਦਾਰ ਜੰਗ ਸਿੰਘ ਪਟੇੜੀ ਜੀ ਬੈਠੇ ਨੇ, ਬੀਬਾ ਸੁਖਵਿੰਦਰ ਕੌਰ ਬੈਠੇ ਨੇ, ਬਲਵੰਤ ਸਿੰਘ ਜੀ ਬਹਿਰਾਮ ਕੇ, ਸਰਦਾਰ ਜਸਵੀਰ ਸਿੰਘ ਜੀ, ਸਰਦਾਰ ਬਲਵੰਤ ਸਿੰਘ ਜੀ, ਕਰਨੈਲ ਸਿੰਘ ਜੀ ਅਤੇ ਆਪਣਾ ਰੇਸ਼ਮ ਸਿੰਘ ਜੀ ਸਰਦਾਰ ਜੀ, ਸਾਰੇ ਬੈਠੇ ਨੇ ਆਪਣਾ ਅਲੱਗ-ਅਲੱਗ ਜਥੇਬੰਦੀਆਂ ਤੋਂ ਹੈ। ਮੇਨ ਇਹ ਹੈ ਵੀ ਜਿਹੜਾ ਅੱਜ ਸੀਗਾ, ਹੁਣ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ, ADC ਸਾਹਿਬ ਆਏ ਸੀਗੇ, ਉਹ ਤੋਂ ਬਾਅਦ SP ਸਾਹਿਬ ਸੀਗੇ, ਉਹਨਾਂ ਨੇ ਕਿਹਾ ਵੀ ਇਹ ਜਿਹੜਾ ਤੁਹਾਡੀਆਂ ਮੰਗਾਂ ਨੇ ਵੀ ਟਰਾਲੀ ਵਗੈਰਾ ਜਿਹੜੀਆਂ ਉੱਥੇ ਟੋਇਲਟ ਵਾਲੀਆਂ ਖੜ੍ਹੀਆਂ ਕਰਨੀਆਂ, ਉਹ ਅੱਜ ਖੜ੍ਹੀਆਂ ਹੋ ਜਾਣਗੀਆਂ, ਪਾਣੀ ਦੇ ਪ੍ਰਬੰਧ ਹੋ ਜਾਣਗੇ ਟੈਂਕਰਾਂ 'ਤੇ, ਅਤੇ ਮੱਛਰ ਸਪਰੇਅ ਦੀ ਦਵਾਈ ਅਤੇ ਜਿਹੜੀ ਆਪਾਂ ਆਲੇ ਦੁਆਲੇ ਕਬਾੜ ਦੀ ਦਵਾਈ ਹੁੰਦੀ ਉਹਦੀ ਸਪਰੇਅ ਹੋ ਜੂਗੀ। ਵੀ ਕੁੱਲ ਮਿਲਾ ਕੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਬਿਜਲੀ ਦੇ ਪ੍ਰਬੰਧ ਵੀ ਤੁਹਾਡੇ ਇੱਕ ਟਰਾਂਸਫਾਰਮ ਅੱਜ ਲਾ ਦਾਂਗੇ, ਇੱਕ ਸਾਨੂੰ 1 ਜਾਂ 2 ਦਿਨ ਦੋ ਉਹਦੇ 'ਚ ਅਸੀਂ ਕਰ ਦਾਂਗੇ।
ਪ੍ਰਧਾਨ ਜੀ, ਧਰਨੇ ਤੋਂ ਬਾਅਦ ਇਹ ਕਿਉਂ ਪ੍ਰਸ਼ਾਸਨ ਜਾਗਿਆ ਹੈਗਾ?
ਇਹ ਦੇਖੋ, ਇਹ ਗੱਲ ਇਹ ਹੈ ਵੀ ਜਦੋਂ ਤੱਕ ਇੱਕ ਕਹਾਵਤ ਹੈ ਵੀ ਮੱਝ ਨੇ ਜਦੋਂ ਨਾ ਦੁੱਧ ਦੇਣੋਂ ਹਟ ਜੇ, ਉਹਦੇ ਜਦੋਂ ਟੀਕਾ ਨਹੀਂ ਲਾਉਂਦੇ ਮੱਝ ਦੁੱਧ ਨਹੀਂ ਦਿੰਦੀ ਹੈਗੀ। ਇਹ ਕਹਾਵਤ ਹੈ। ਸਰਕਾਰ ਨੂੰ ਆਦਤ ਪੈ ਗਈ ਵੀ ਜਦੋਂ ਤੱਕ ਅਸੀਂ ਰੋਡਾਂ 'ਤੇ ਨਹੀਂ ਬਹਿੰਦੇ, ਉਹਨੇ ਸਾਡੀ ਜਿਹੜੀਆਂ ਮੰਗਾਂ ਮੰਨਣ ਵਾਲੀਆਂ ਉਹ ਵੀ ਨਹੀਂ ਸਰਕਾਰ ਮੰਨਦੀ। ਕਿਉਂਕਿ ਇਹ 'ਚ ਸਾਡੇ ਇਹ ਕਹਾਂਗੇ ਵੀ 6 ਮਹੀਨੇ ਤੋਂ ਅਸੀਂ ਉੱਥੇ ਬੈਠੇ ਹਾਂ, ਪੰਜਾਬ ਸਰਕਾਰ ਫੇਲੀਅਰ ਰਹੀ ਹੈ, ਕਿਉਂਕਿ ਇਹ 6 ਮਹੀਨੇ 'ਚੋਂ ਕੋਈ ਪ੍ਰਬੰਧ ਨਹੀਂ ਕਰ ਸਕੇ। ਜਦ ਸਾਨੂੰ ਅੱਜ ਕਾਲ ਦੇਣੀ ਪਈ 2 ਦਿਨ ਪਹਿਲਾਂ ਮੋਰਚਿਆਂ ਦੋਨਾਂ ਵੱਲੋਂ, ਕਾਲ ਦੇ ਤੋਂ ਬਾਅਦ ਉਹਨਾਂ ਨੇ ਜਾਗੇ ਨੇ, ਅੱਜ ਅਫਸਰ ਆਏ ਨੇ, ਰਾਤ ਫੋਨ ਆਇਆ ਸਾਨੂੰ, ਅਸੀਂ ਵੀ ਇਹ ਇੰਤਜ਼ਾਮ ਕਰਾ ਦਾਂਗੇ, ਟਰਾਂਸਫਾਰਮ ਲਾ ਦਾਂਗੇ। ਅਦਰਵਾਇਜ਼ ਉਹ ਸੁੱਤੇ ਪਏ ਸੀਗੇ। ਹੁਣ ਦੇਖਦੇ ਵੀ 2 ਦਿਨ ਦੇ ਵਿੱਚ ਜੇ ਉਹ ਇਹ ਸਾਰੀ ਗੱਲਾਂ ਪੂਰੀਆਂ ਉਤਰਦੇ ਆ, ਪੂਰ ਕਰਦੇ ਆ, ਫਿਰ ਤਾਂ ਠੀਕ ਹੈ, ਜੇ ਪੂਰ ਨਹੀਂ ਕਰਦੇ ਤਾਂ 2 ਦਿਨ ਤੋਂ ਬਾਅਦ ਸਾਨੂੰ ਦੁਬਾਰੇ ਕਾਲ ਦੇਣੀ ਪੈਣੀ ਹੈ। ਉਹ ਹੁਣ ਦੇਖਦੇ ਆ ਪ੍ਰਸ਼ਾਸਨ ਆਪਣੀ ਗੱਲ 'ਤੇ ਖੜ੍ਹਦੀ ਹੈ ਨਹੀਂ ਖੜ੍ਹਦੀ। ADC ਸਾਹਿਬ ਨੇ ਜਿੱਦਾਂ ਵਿਸ਼ਵਾਸ ਦਵਾਇਆ, ਉਹ ਗੱਲਾਂ 'ਤੇ ਖੜ੍ਹਦੇ ਨਹੀਂ ਖੜ੍ਹਦੇ, ਉਹ ਹੁਣ 2 ਦਿਨ 'ਚ ਦੇਖਾਂਗੇ। ਆ ਸਰ
ਇੱਕ ਮਿੰਟ ਪ੍ਰਧਾਨ ਜੀ।
ਦਾਸ ਬਲਵੰਤ ਸਿੰਘ ਬਹਿਰਾਮਕੇ, ਕਿਸਾਨ ਆਗੂ, ਸੂਬਾ ਸਟੇਟ ਪ੍ਰੈਜ਼ੀਡੈਂਟ BKU Behramke. ਕਾਫੀ ਦਿਨਾਂ ਤੋਂ
ਪ੍ਰਧਾਨ ਜੀ, ਅੱਜ ਕੀ ਮੀਟਿੰਗ 'ਚ ਫੈਸਲਾ ਹੋਇਆ?
ਦੇਖੋ, 1.5-2 ਮਹੀਨੇ ਤੋਂ ਇੱਕ ਟਰਾਂਸਫਾਰਮਰ ਸਾਨੂੰ ਪ੍ਰਸ਼ਾਸਨ ਵੱਲੋਂ ਦਿੱਤਾ ਗਿਆ ਸੀਗਾ, ਉਹ ਵੀ ਸਰੋਂ ਪਹਿਲਾਂ ਮੀਟਿੰਗ ਦੇ ਵਿੱਚ ਅਸੀਂ ਕਿਹਾ, ਅਤੇ ਉਹ ਜਦੋਂ ਦੇ ਦਿੱਤਾ ਗਿਆ ਅਤੇ ਰੋਜ਼ਾਨਾ ਫੋਨ ਕਰਨ ਦੇ ਨਾਲ ਅੱਜ ਲਾ ਦਿੰਦੇ ਹਾਂ, ਕੱਲ੍ਹ ਲਾ ਦਿੰਦੇ ਹਾਂ, ਅਤੇ ਉਹ ਟਰਾਂਸਫਾਰਮਰ ਲਾਇਆ ਨਹੀਂ ਗਿਆ। ਫਿਰ ਮਜਬੂਰ ਹੋ ਕੇ ਸਾਨੂੰ ਇੱਕ ਮੀਟਿੰਗ ਬੁਲਾ ਕੇ ਸਖਤ ਫੈਸਲਾ ਲੈਣਾ ਪਿਆ ਕਿ ਗਗਨ ਚੌਂਕ ਨੂੰ 26 ਜੁਲਾਈ ਨੂੰ ਅਸੀਂ 12 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਮੁਕੰਮਲ ਬੰਦ ਰੱਖਾਂਗੇ। ਤਾਂ ਪ੍ਰਸ਼ਾਸਨ ਜਿਹੜਾ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਸੀ, ਉਸੇ ਵੇਲੇ ਜਾਗਿਆ ਅਤੇ ਅੱਜ ਸਾਰਿਆਂ ਕੋਲ ਪਹੁੰਚਿਆ ਅਤੇ ਪਹੁੰਚ ਕੇ ਆਗੂ ਸਾਹਿਬਾਨਾਂ ਨਾਲ ਹੁਣੇ ਮੀਟਿੰਗ ਹੋਈ ਆ ਅਤੇ ਤੁਹਾਨੂੰ ਦੱਸ ਕੇ ਗਏ ਨੇ ADC D development Patiala Harjinder Singh, ਉਹਨਾਂ ਦੇ ਨਾਲ SDM ਔਰ ਨਾਲ ਪੁਲਿਸ ਅਫਸਰ ਸਾਹਿਬਾਨ। ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਵੇਂ ਮੱਛਰ ਮਾਰ ਦੀ ਫੋਗਿੰਗ ਕਰਨ ਵਾਸਤੇ, ਇਸ ਤੋਂ ਇਲਾਵਾ ਜਿਹੜਾ ਘਾਹ ਫੂਸ ਆ ਉਹਦੇ ਰਾਉਂਡ ਅਪ ਕਰਨ ਵਾਸਤੇ ਪਾਣੀ ਦਾ ਟੈਂਕਰਾਂ ਦਾ ਪ੍ਰਬੰਧ ਕਰਾਂਗੇ। ਨਾਲ ਉਹਨਾਂ ਨੇ ਕਿਹਾ ਵੀ ਲੈਟਰਨ ਦਾ ਪੂਰਾ ਪ੍ਰਬੰਧ ਹੋਊਗਾ। ਜਿਹੜੀ ਟਰਾਂਸਫਾਰਮਰ ਦੀ ਗੱਲ ਹੈਗੀ ਆ, ਇੱਕ ਟਰਾਂਸਫਾਰਮਰ ਅੱਜ 26 ਜੁਲਾਈ ਨੂੰ ਰੱਖਿਆ ਜਾਵੇਗਾ ਔਰ ਦੂਜਾ ਟਰਾਂਸਫਾਰਮਰ ਕੱਲ੍ਹ 27 ਜੁਲਾਈ ਨੂੰ ਰੱਖਿਆ ਜਾਵੇਗਾ। ਔਰ ਸਾਡੇ ਆਗੂਆਂ ਵੱਲੋਂ ਇਹ ਸਹਿਮਤੀ ਬਣੀ ਆ ਵੀ ਜੇਕਰ ਇਹਨਾਂ 2 ਦਿਨਾਂ ਦੇ ਵਿੱਚ ਇਹ ਕੰਮ ਅਧੂਰੇ ਰਹਿੰਦੇ ਨੇ, ਪੂਰੇ ਨਹੀਂ ਹੁੰਦੇ, ਤੇ ਅਸੀਂ ਅੱਜ ਧਰਨੇ ਨੂੰ ਸਿਰਫ ਪੋਸਟਪੋਨ ਕੀਤਾ ਹੈਗਾ, ਮੁਲਤਵੀ ਕੀਤਾ ਤੇ 2 ਦਿਨਾਂ ਦਾ ਅਲਟੀਮੇਟਮ ਦਿੱਤਾ ਹੈਗਾ। 2 ਦਿਨਾਂ ਬਾਅਦ ਫਿਰ ਕਿਸਾਨ ਆਗੂ ਸਾਹਿਬਾਨ ਇੱਕ ਵੱਡੀ ਮੀਟਿੰਗ, ਹੰਗਾਮੀ ਮੀਟਿੰਗ ਕਰਨਗੇ, ਉਹਦੇ ਵਿੱਚ ਸਖਤ ਫੈਸਲਾ ਲੈਂਦਾ ਹੋਇਆ ਫਿਰ ਦੁਬਾਰਾ ਧਰਨਾ ਜਿਹੜਾ ਉਹ ਅਸੀਂ ਲਾ ਸਕਦੇ ਹਾਂ, ਜੇਕਰ ਸਾਡਾ ਪ੍ਰਸ਼ਾਸਨ ਇਹ ਸਾਡੇ ਕੰਮ ਜਿਹੜੇ ਅਧੂਰੇ ਪਏ ਨੇ ਪੂਰੇ ਨਾ ਕਰੇ। ਧੰਨਵਾਦ।
ਮੈਂ ਜਸਵੀਰ ਸਿੰਘ ਸਿੱਧੂਪੁਰ, ਸੂਬਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਹਾਂਜੀ, ਅੱਜ ਕੀ ਮੀਟਿੰਗ 'ਚ ਫੈਸਲਾ ਹੋਇਆ?
ਮੀਟਿੰਗ ਦੇ ਵਿੱਚ ਤਾਂ ਫੈਸਲਾ ਜੋ ਅੱਜ ਜ਼ਿੰਮੇਵਾਰ ਅਫਸਰ ਸਾਹਿਬਾਨ ਆਏ ਸੀ, ਉਹਨਾਂ ਨੇ ਫੈਸਲਾ ਲਿਆ ਕਿ ਹਾਂ, ਤੁਹਾਡਾ 2 ਦਿਨ ਦੇ ਅੰਦਰ ਅੰਦਰ ਜਿਹੜੀ ਇਹ ਤੁਹਾਡੀ ਬਿਜਲੀ ਦੀ ਕਾਫੀ ਜ਼ਿਆਦਾ ਕਿੱਲਤ ਆ ਰਹੀ ਸੀ, ਇਹ ਮੰਗ ਪੂਰੀ ਕਰੀ ਜਾਊਗੀ। ਜੇਕਰ 2 ਦਿਨ ਦੇ ਵਿੱਚ ਵਿੱਚ ਇਹ ਮੰਗ ਨਹੀਂ ਪੂਰੀ ਹੁੰਦੀ, ਫਿਰ ਅਸੀਂ ਅਗਲਾ ਫੈਸਲਾ ਫਿਰ ਦੁਬਾਰੇ ਲੈਣ ਲਈ ਤਿਆਰ ਹਾਂ, ਕਿਉਂਕਿ ਬਹੁਤ ਦਿੱਕਤ ਆ ਰਹੀ ਹੈ, ਮੱਛਰ ਬਹੁਤ ਜ਼ਿਆਦਾ ਅਤੇ ਤਪਸ ਬਹੁਤ ਪੈ ਰਹੀ ਆ। ਉੱਥੇ ਜਿਹੜਾ ਜੋ ਪ੍ਰਬੰਧ ਹੈ ਲਾਈਟ ਦਾ, ਉਹ ਸਾਰਾ ਫੇਲ ਹੈ ਇੱਕ ਕਿਸਮ ਦਾ। ਸਾਡੇ ਪ੍ਰਧਾਨ ਜੀ ਕੋਲ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਕੋਲ ਸਾਡੇ ਆਮ ਆਵਾਮ ਨੇ ਇਹ ਗੱਲ ਕਹੀ ਹੈ ਕਿ ਅਸੀਂ ਇੱਥੇ ਬਹੁਤ ਦਿੱਕਤ 'ਚ ਹਾਂ। ਬਹੁਤ ਪ੍ਰਸ਼ਾਸਨ ਕੋਲ ਅੱਗੇ ਚਾਰਾਜੋਈਆਂ ਕਰੀਆਂ ਨੇ, ਪਰ ਕਿਤੇ ਇਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕੀ ਸੀ। ਅੱਜ ਜਦੋਂ ਇਹ ਧਰਨੇ ਦੀ ਗੱਲ ਅਸੀਂ ਰੱਖੀ ਹੈ ਅੱਜ, ਤਾਂ ਕਰਕੇ ਥੋੜ੍ਹਾ ਜਿਹਾ ਕਿ ਇਹਨਾਂ 'ਤੇ ਥੋੜ੍ਹਾ ਜਿਹਾ ਕੁ ਹਿੱਲ ਜੁਲ ਹੋਈ ਹੈ। ਹੱਲ ਵੀ ਦੇਖਿਆ ਜਾਊਗਾ। ਜੇਕਰ 2 ਦਿਨ ਦੇ ਵਿੱਚ ਵਿੱਚ ਨਹੀਂ ਕਰਦੇ, ਫਿਰ ਸਾਨੂੰ ਹੋ ਸਕਦਾ ਦੁਬਾਰੇ ਇੱਦੋਂ ਵੀ ਕੋਈ ਵੱਡਾ ਐਕਸ਼ਨ ਲੈਣਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੇ ਵਾਸ਼ਰੂਮ ਜਾਣਾ, ਲੇਡੀਜ਼ ਹੈ, ਜੈਂਟਸ ਹੈ, ਉਹ ਨਿੱਜੀ ਤੌਰ 'ਤੇ ਹਰ ਇੱਕ ਦੀ ਜ਼ਿੰਮੇਵਾਰੀ ਹੈ ਪ੍ਰੋਵਾਈਡ ਵੀ ਕਰਵਾਉਣਾ ਅਤੇ ਇਹਨਾਂ ਨੂੰ ਜ਼ਰੂਰਤ ਵੀ ਹੈ। ਅੱਜ ਅਸੀਂ ਡਿਊਟੀ ਲਗਾ ਦਿੱਤੀ ਹੈ ਇਹਨਾਂ ਦੇ, ਜਿੱਦਾਂ ਕਿਹਾ ਇਹਨਾਂ ਨੇ ਟੋਇਲਟ ਉੱਥੇ ਪਹੁੰਚ ਜਾਣਗੇ। ਦੂਸਰੀ ਗੱਲ ਕਹੀ ਫੋਗਿੰਗ ਦੀ, ਜਿੱਦਾਂ ਮੱਛੀਆਂ ਦਾ ਆਪਣਾ ਮੱਖੀ ਮੱਛਰਾਂ ਦਾ ਜੇ ਉਹ ਚੱਲ ਰਿਹਾ ਹੈ, ਮਤਲਬ ਕਿ ਮੌਨਸੂਨ ਆ ਗਿਆ, ਇਸ ਕਰਕੇ ਫੋਗਿੰਗ ਵੱਲੋਂ ਵੀ ਕਹਿ ਦਿੱਤਾ ਗਿਆ, ਉਹ ਵੀ ਇਹਨਾਂ ਦੀ ਜਿਹੜੀ ਹੈ ਪੂਰੀ ਕਰਾ ਕੇ ਅਸੀਂ ਟਾਈਮ ਟੂ ਟਾਈਮ ਫੋਗਿੰਗ ਕਰਾਵਾਂਗੇ।
ਮੱਛਰ, ਮੱਖੀ ਮੱਛਰ।
ਤੀਸਰੀ ਜਿਹੜੀ ਮੰਗ ਕੀਤੀ ਸੀਗੀ ਕਿ ਉੱਥੇ ਸਫਾਈ ਪ੍ਰੋਪਰ ਹੋਣੀ ਚਾਹੀਦੀ ਹੈ ਜਾਂ ਇਨਸੈਕਟੀਸਾਈਡ ਜਿਹੜਾ ਆ ਉੱਥੇ ਸਪਰੇਅ ਹੋਣਾ ਚਾਹੀਦਾ, ਉਹ ਵੀ ਅਸੀਂ ਤਾਲਮੇਲ ਅਫਸਰਾਂ ਨੂੰ ਕਹਿ ਦਿੱਤਾ, ਉਹ ਵੀ ਇਹਨਾਂ ਇਨਸੈਕਟੀਸਾਈਡ ਜਿਹੜੀ ਸਪਰੇਅ ਹੋ ਜਾਏਗੀ। ਜਿੰਨੀਆਂ ਵੀ ਉਸ ਤੋਂ ਬਾਅਦ ਇਹਨਾਂ ਨੇ ਲਾਈਟ ਦੀ ਪ੍ਰਬੰਧ ਦੀ ਗੱਲ ਕੀਤੀ ਹੈ, ਟਰਾਂਸਫਾਰਮਰ ਵੀ ਪਹੁੰਚ ਗਿਆ ਉੱਥੇ, ਉਹ ਵੀ ਲਗਾ ਦਿੱਤਾ ਜਾਏਗਾ। ਮੈਂ ਸੋਚਦਾ ਕਿ ਆਪਣੇ ਕਿਸਾਨਾਂ ਭਰਾਵਾਂ ਦੀ ਜਿਹੜੀਆਂ ਮੁੱਢਲੀਆਂ ਜ਼ਿੰਮੇਵਾਰੀਆਂ ਸੀਗੀਆਂ, ਅਸੀਂ ਸਾਰੀਆਂ ਰਲ ਮਿਲ ਕੇ ਆਪਣੇ ਸਾਂਝੇ ਤੌਰ 'ਤੇ ਮੀਟਿੰਗ ਕਰਕੇ ਸਾਰੀਆਂ ਡਿਸਾਈਡ ਕਰ ਲਈਆਂ। ਕੋਈ ਇੱਥੇ ਵੱਡੀ ਦਿੱਕਤ ਨਹੀਂ ਹੈ, ਸਾਰਾ ਕੁਝ ਟਾਈਮਲੀ ਪ੍ਰੋਵਾਈਡ ਕਰ ਦਿੱਤਾ ਜਾਵੇਗਾ। ਸਪਰੇਅ ਦੀ ਹੋ ਗਈ, ਟੋਇਲਟ ਦੀ ਹੋ ਗਈ, ਕਰਮਚਾਰੀ ਦੀ ਹੋ ਗਈ, ਹੋਰ ਕਿਸੇ ਪਾਣੀ ਦੀ, ਜਿਹੜਾ ਪਾਣੀ ਜਿਹੜਾ ਨਾ ਪ੍ਰੋਵਾਈਡ ਕਰਨਾ, ਉਹ ਵੀ ਅਸੀਂ ਡਿਊਟੀ ਲਗਾਤੀ ਹੈ। ਪਾਣੀ ਦੇ ਟੈਂਕਰ ਵੀ ਇਹਨਾਂ ਕੋਲ ਪ੍ਰੋਵਾਈਡ ਕਰਾ ਦਿੱਤੇ ਆ। ਦੇਖੋ ਜੀ, ਗੱਲ ਤੇ ਇਹ ਜਿਹੜੀ ਗੱਲ ਸਹੂਲਤਾਂ ਦੀ ਹੈ, ਕਿਉਂਕਿ ਅਸੀਂ ਉਹਨਾਂ ਨੂੰ ਟੈਂਟ ਪ੍ਰੋਵਾਈਡ ਕਰਦੇ ਸੀਗੇ ਨਾਲ ਕਰਕੇ ਤਾਂ ਕਿ ਆਪਣੀ ਡਿਊਟੀ ਦੇਣੀ ਹੈ। ਫਿਰ ਉਹ ਦੇਖੋ ਮੱਛਰਾਂ ਦਾ ਸਮਾਂ ਆ ਗਿਆ, ਉਹ ਕਹਿੰਦੇ ਕਿ ਸਾਨੂੰ ਪ੍ਰੋਪਰਲੀ ਕੋਈ ਕਮਰਾ ਪ੍ਰੋਵਾਈਡ ਕਰੋ। ਅਸੀਂ ਲਾਗੇ ਨੀਅਰ ਬਾਈ ਜਿਹੜਾ ਕਮਰਾ ਸੀ ਉਹ ਵੀ ਦੇ ਦਿੱਤਾ। ਡਿਊਟੀਆਂ ਲੱਗੀਆਂ ਹੋਈਆਂ, WhatsApp 'ਤੇ ਉਹਨਾਂ ਦਾ ਸਾਰਾ ਮੈਸੇਜ ਆ ਰਿਹਾ ਕਿ ਪਹੁੰਚੇ ਜਾਂ ਨਹੀਂ ਪਹੁੰਚੇ। ਫਿਰ ਵੀ ਕਿਤੇ ਨਾ ਜਾਂ ਮਿਸਕਮਿਊਨੀਕੇਸ਼ਨ ਹੋ ਗਿਆ ਜਾਂ ਕਿਤੇ ਕਮੀ ਰਹਿ ਗਈ ਹੈ, ਉਹ ਅੱਜ ਸਾਰੀ ਅਸੀਂ ਪੁੱਛਗਿੱਛ ਕਰਕੇ ਅਤੇ ਇਹਨਾਂ ਨੂੰ ਟਾਈਮਲੀ ਜਿਹੜੀ ਹੈ ਉਹਦੀ ਰਿਪੋਰਟਿੰਗ ਕੀਤੀ ਜਾਏਗੀ, ਫਲਾਣਾ ਡਾਕਟਰ ਪਹੁੰਚ ਰਿਹਾ। ਕਿਸੇ ਨੂੰ ਕੋਈ ਜ਼ਰੂਰਤ ਆਉਂਦੀ ਹੈ, ਕੋਈ ਆਪਣੇ ਮੱਛਰ ਮੱਖੀਆਂ ਦੇ ਨਾਲ ਕੋਈ ਦਵਾਈ ਦੀ ਲੈਣੀ ਹੈ ਜਾਂ ਹੋਰ ਕੋਈ ਡਾਇਰੀਆ ਕਰਕੇ ਵੀ ਆ ਰਹੇ ਆ, ਇਹਦੇ ਸੰਬੰਧੀ ਕੋਈ ਆਉਂਦੀ ਹੈ, ਉਹ ਆਪਣੀ ਦਵਾਈ ਉੱਥੇ ਮੌਕੇ 'ਤੇ ਲੈ ਸਕਦੇ।
ਸਰ ਜੀ, 13 ਫਰਵਰੀ।
ਦੇਖੋ ਜੀ, ਪ੍ਰਸ਼ਾਸਨ ਆਪਣੇ ਵੱਲੋਂ ਪੂਰੀ ਜ਼ੋਰ ਦੇ ਨਾਲ ਸਹੂਲਤਾਂ ਦੇ ਰਿਹਾ, ਮੈਂ ਕਿਤੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਹਾਂ, ਜੇ ਕਿਤੇ ਵੀ ਆਉਂਦੀ ਹੈ, ਉਸੇ ਟਾਈਮ ਔਨ ਸਪੋਟ ਜਿਹੜੀ ਹੈ ਉਹਦੀ ਰਿਕਵਰੀ ਦਾ ਅਸੀਂ ਆਪਣਾ ਇੰਤਜ਼ਾਮ ਕਰਕੇ ਰੱਖਦੇ ਹਾਂ। ਹੁਣ ਜਿੱਦਾਂ ਇਹਨਾਂ ਨੇ ਦੱਸਿਆ ਸਾਨੂੰ ਇਹ ਚੀਜ਼ਾਂ ਪ੍ਰੋਵਾਈਡ ਕਰਾਉਣੀਆਂ, ਅਸੀਂ ਸਾਰਾ ਤਾਲਮੇਲ ਕਰਕੇ ਸਾਰੇ ਅਫਸਰਾਂ ਨਾਲ ਹੋ ਗਿਆ ਪ੍ਰਵਾਸ ਕਰਵਾ ਦਿੱਤਾ।
ਸਰ ਜੀ।
ਦੇਖੋ ਜੀ, ਮੈਂ ਤੁਹਾਨੂੰ ਇਹੀ ਗੱਲ ਦਵਾਂ, ਹੁਣੇ ਜਿੱਦਾਂ ਨਾਲ ਮੈਨੂੰ ਇਹਨੇ ਚੀਜ਼ਾਂ ਦੱਸੀਆਂ, ਜੇ ਕਿਤੇ ਲੋ ਲੈਵਲ 'ਤੇ ਇੱਕ ਮੀਟਿੰਗ ਹੋਈ ਹੈ, ਮੇਰੇ ਤੱਕ ਨਹੀਂ ਪਹੁੰਚੀਆਂ। ਹੁਣ ਅੱਜ ਹੀ ਸਵੇਰੇ ਮੇਰੇ ਤੱਕ ਇਹ ਚੀਜ਼ ਪਹੁੰਚੀ ਹੈ ਅਤੇ ਇਹ 'ਚ ਤਾਂ ਕੋਈ ਵੱਡੀ ਗੱਲ ਹੀ ਨਹੀਂ ਹੈ। ਤੁਸੀਂ ਸਾਰੇ ਜਾਣੂ ਹੋ ਇਹ 'ਚ ਤਾਂ ਜੇ ਅਸੀਂ ਆਪਣੇ ਪੰਜਾਬੀ ਜਿਹੜੇ ਆ ਘਰ ਘਰ ਜਾ ਕੇ ਲੰਗਰ ਲਾ ਸਕਦੇ ਹਾਂ ਕਰੋੜਾਂ ਰੁਪਇਆਂ ਦਾ, ਇਹ ਤਾਂ ਛੋਟੀ ਜਿਹੀ ਗੱਲ ਹੈ, ਕੋਈ ਗੱਲ ਨਹੀਂ ਹੈ। ਇਹ ਅਸੀਂ ਨਾਲ ਤਾਲਮੇਲ ਕਰਕੇ ਸਾਰਾ ਪ੍ਰੋਵਾਈਡ ਕਰਾਂਗੇ।